ਸੋ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਇੱਕ ਵਾਰੀ ਫੇਰ ਜਿਹੜੇ ਦਾਗਣੇ ਉਹ ਸ਼ੁਰੂ ਕਰ ਦਿੱਤੇ ਨੇ ਪ੍ਰਸ਼ਾਸਨ ਨੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਜਿਹੜੇ ਅੱਥਰੂ ਗੈਸ ਦੇ ਜਿਹੜੇ ਗੋਲੇ ਸੁੱਟਣ ਤੋਂ ਬਾਅਦ ਜਿਹੜਾ ਪਿੱਛੇ ਨੂੰ ਜਿਹੜਾ ਆ ਉਹ ਭੱਜਿਆ ਜਾ ਰਿਹਾ। ਸੋ ਹੋ ਸਕਦਾ ਕਿ ਹੁਣ ਪਹਿਲਾਂ ਨਾਲੋਂ ਜ਼ਿਆਦਾ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਸਖਤੀ ਜਿਹੜੀ ਆ ਉਹ ਦਿਖਾਈ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਥੋੜੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ, ਪਰ ਹੁਣ ਲਗਾਤਾਰ ਜਿਹੜੇ ਆ ਇੱਕ ਤੋਂ ਬਾਅਦ ਇੱਕ ਗੋਲੇ ਦਾਗੇ ਜਾ ਰਹੇ ਨੇ। ਪਰ ਵੱਡੀ ਗੱਲ ਇਹ ਆ ਕਿ ਜਿਸ ਤਰੀਕੇ ਦੀ ਹਵਾ, ਜਿਸ ਤਰੀਕੇ ਦੀ ਪੱਛੋਂ ਦੀ ਹਵਾ ਚੱਲ ਰਹੀ ਆ, ਤਾਂ ਇਹ ਸਾਰਾ ਧੂਆਂ ਇੱਕ ਵਾਰੀ ਫੇਰ ਗਿਰਨ ਤੋਂ ਬਾਅਦ ਉਸੇ ਪਾਸੇ ਨੂੰ, ਉਸੇ ਦਿਸ਼ਾ ਦੇ ਵੱਲ ਨੂੰ ਜਾਂਦਾ ਆ ਜਿਸ ਦਿਸ਼ਾ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਰੋਕ ਲਾ ਕੇ ਖੜਾ। ਸੋ ਮੀਡੀਆ ਕਰਮੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ, ਪਰ ਉਸ ਦੇ ਬਾਵਜੂਦ ਜਿਹੜਾ ਪ੍ਰਸ਼ਾਸਨ ਗੋਲੇ ਸੁੱਟ ਰਿਹਾ। ਸੋ ਇਸ ਵੇਲੇ ਜੋ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਉਹਨਾਂ ਦਾ ਧੂਆਂ ਹਰਿਆਣਾ ਪ੍ਰਸ਼ਾਸਨ ਦੇ ਆਪਣੇ ਉੱਤੇ ਵੀ, ਉਹਨਾਂ ਦੇ ਆਪਣੇ ਉੱਤੇ ਵੀ ਜਿਹੜਾ ਆ ਉਸ ਦਾ ਅਸਰ ਜਿਹੜਾ ਆ ਉਹ ਵੇਖਣ ਨੂੰ ਤੁਸੀਂ ਮਹਿਸੂਸ ਕਰ ਸਕਦੇ ਹੋ, ਕਿਉਂਕਿ ਉਹ ਜਿੱਥੇ ਖੜੇ ਨੇ ਉਸ ਥਾਂ ਦੇ ਉੱਤੋਂ ਵੀ ਜਿਹੜਾ ਧੂਆਂ ਆ ਉਹ ਲੰਘਦਾ ਹੋਇਆ ਨਜ਼ਰ ਆ ਰਿਹਾ। ਤੇ ਪ੍ਰਸ਼ਾਸਨ ਫੇਰ ਇੱਕ ਵਾਰੀ ਆਪਣਾ ਸਖਤ ਰੁਖ ਜਿਹੜਾ ਆ ਉਹ ਵਿਖਾ ਰਿਹਾ ਕਿਸਾਨਾਂ ਦੇ ਉੱਤੇ। ਕਿਸਾਨ ਨਿਹੱਥੇ ਜਿਹੜੇ ਅੱਗੇ ਵਧਣਾ ਚਾਹੁੰਦੇ ਸੀ, ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾ ਸਕਦੇ ਹਾਂ ਅਸੀਂ ਕਿ ਕਿਸਾਨ ਜਿਹੜੇ ਅੱਗੇ ਬੈਠੇ ਨੇ ਉਹਨਾਂ ਦੀਆਂ ਅੱਖਾਂ ਦੇ ਉੱਤੇ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਧੂਆਂ ਜਿਹੜਾ ਆ ਉਹ ਅਸਰ ਪਾਉਂਦਾ ਆ। ਪਾਣੀ ਦੇ ਨਾਲ ਬਚਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਨਮਕੀਨ ਪਾਣੀ ਦੇ ਨਾਲ ਬਚਣ ਦੀ ਕੋਸ਼ਿਸ਼ ਕੀਤੀ। ਸੋ ਲਗਾਤਾਰ ਜਿਹੜੀ ਅੱਗੇ ਹਲਚਲ ਜਿਹੜੀ ਆ ਉਹ ਤੇਜ਼ ਹੋਈ ਆ। ਹੋ ਸਕਦਾ ਪ੍ਰਸ਼ਾਸਨ ਦੇ ਵੱਲੋਂ ਹੋਰ ਸਖਤੀ ਜਿਹੜੀ ਆ ਉਹ ਲਈ ਜਾਵੇ। ਸੋ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਾ ਕਿ ਕਿਸ ਤਰੀਕੇ ਇੱਕ ਫੱਟੜ ਹੋਏ ਬਜ਼ੁਰਗ ਨੂੰ ਜਿਹੜਾ ਆ ਉਹ ਪਿੱਛੇ ਲੈ ਕੇ ਜਾਇਆ ਜਾ ਰਿਹਾ। ਪ੍ਰਸ਼ਾਸਨ ਦੇ ਗੋਲੇ ਸੁੱਟਣ ਦੇ ਨਾਲ ਲਗਾਤਾਰ ਜਿਹੜਾ ਆ ਉਹ ਫੱਟੜ ਹੋ ਰਹੇ ਨੇ ਕਿਸਾਨ ਜਿਹੜੇ ਨੇ। ਸੋ ਇਸ ਵੇਲੇ ਜੋ ਕਿਸਾਨ ਇੱਥੋਂ ਗਏ ਨੇ, ਸੋ ਖੂਨ ਉਹਨਾਂ ਦੇ ਨਾਲ, ਖੂਨ ਦੇ ਨਾਲ ਲੱਥਪੱਥ ਹੋ ਕੇ ਪਿੱਛੇ ਜਾ ਰਹੇ ਨੇ। ਸੋ ਇਹ ਹਰਿਆਣਾ ਪ੍ਰਸ਼ਾਸਨ ਜਿਹੜਾ ਆ ਉਹਨਾਂ ਦੇ ਵੱਲੋਂ ਜੋ ਇਸ ਵੇਲੇ ਕਿਸਾਨਾਂ ਦੇ ਉੱਤੇ ਜੋ ਅੱਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ, ਜਿਸ ਦੇ ਵਿੱਚ ਇਹ ਨਹੀਂ ਦੇਖਿਆ ਜਾ ਰਿਹਾ ਕਿ ਇੱਥੇ ਕੋਈ ਮੀਡੀਆ ਕਰਮੀ ਆ, ਇੱਥੇ ਕੋਈ ਜਿਹੜਾ ਆ ਉਹ ਹੋਰ ਵੀ ਬੰਦਾ ਆ। ਆਹ ਤਸਵੀਰ ਤੁਹਾਨੂੰ ਜਿਹੜੀ ਆ ਉਹ ਭਾਵੁਕ ਕਰ ਦੂਗੀ ਕਿ ਕਿਸਾਨ ਕਿਸ ਤਰੀਕੇ ਉਹਨਾਂ ਦੀ ਅੱਖਾਂ ਦੇ ਕੋਲ ਜਿਹੜਾ ਆ ਉਹ ਖੂਨ ਵਗ ਰਿਹਾ, ਖੂਨ ਵਗ ਰਿਹਾ। ਤੇ ਜੀ।
ਟੀਅਰ ਗੈਸ ਦਾ ਸ਼ੈਲ ਸੀ, ਕਿਆ ਲੱਗਿਆ ਜੀ ਤੁਹਾਡੇ?
ਪਤਾ ਨਹੀਂ ਲੱਗਾ, ਬੰਬ ਮਾਰ ਗਈ ਬਹੁਤ।
ਇੱਕਦਮ ਵੱਜਿਆ ਕੁਝ ਉਹਨਾਂ ਨੇ?
ਇੱਕਦਮ ਵੱਜਾ।
ਆਪ ਦੇਖ ਸਕਦੇ हैं।
ਸੋ ਲਗਾਤਾਰ ਜਿਹੜਾ ਆ ਉਹ ਇੱਕ ਤੋਂ ਬਾਅਦ ਇੱਕ ਕਿਸਾਨ ਫੱਟੜ ਹੋ ਕੇ ਜਿਹੜੇ ਆ ਉਹਨਾਂ ਨੂੰ ਪਿੱਛੇ ਲੈ ਕੇ ਜਾਇਆ ਜਾ ਰਿਹਾ। ਤੇ ਪ੍ਰਸ਼ਾਸਨ ਜਿਹੜਾ ਹੁਣ ਤੱਕ ਲੱਗ ਰਿਹਾ ਸੀਗਾ ਕਿ ਸ਼ਾਇਦ ਪਿਛਲੀ ਵਾਰ ਦੇ ਨਾਲੋਂ ਕੁਝ ਨਰਮ ਹੈ, ਪ੍ਰਸ਼ਾਸਨ ਸ਼ਾਇਦ ਚਾਹੁੰਦਾ ਆ ਕਿ ਕਿਸਾਨ ਜਦੋਂ ਨਿਹੱਥੇ ਵੱਧ ਰਹੇ ਨੇ ਅੱਗੇ ਤਾਂ ਕਿਸੇ ਤਰੀਕੇ ਦਾ ਉਹਨਾਂ ਦੇ ਉੱਤੇ ਬਲ ਜਿਹੜਾ ਆ ਉਸ ਦਾ ਪ੍ਰਯੋਗ ਨਾ ਕੀਤਾ ਜਾਵੇ, ਪਰ ਜੋ ਪਿਛਲੇ ਕੁਝ ਮਿੰਟਾਂ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਨੇ ਕਿਸਾਨਾਂ ਦੇ ਉੱਤੇ ਇੱਕ ਵਾਰੀ ਫੇਰ ਜਿਹੜੇ ਆ ਗੋਲੇ ਸੁੱਟੇ ਨੇ, ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਸਰਕਾਰ ਕਿਸੇ ਤਰੀਕੇ ਦੇ ਵੀ ਜਿਹੜਾ ਆ ਉਹ ਇਸ ਮੂਡ ਦੇ ਵਿੱਚ ਨਹੀਂ ਕਿ ਕਿਸਾਨਾਂ ਨੂੰ ਅੱਗੇ ਵਧਣ ਦਿੱਤਾ ਜਾਵੇਗਾ। ਕਿਸਾਨਾਂ ਨੂੰ ਫਰਵਰੀ ਦਾ ਉਹ ਸਮਾਂ ਯਾਦ ਕਰਾਇਆ ਜਾ ਰਿਹਾ ਜਦੋਂ ਡਰੋਨ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਸੀ। ਹੁਣ ਫੇਰ ਤੁਹਾਨੂੰ ਠਾ ਠਾ ਦੀ ਆਵਾਜ਼ ਸੁਣਦੀ ਹੋਊਗੀ। ਇਹ ਠਾ ਠਾ ਹੁਣ ਜਿਹੜੀ ਆ ਪ੍ਰਸ਼ਾਸਨ ਫੇਰ ਕਰਵਾ ਰਿਹਾ, ਫੇਰ ਕਿਸਾਨਾਂ ਦੇ ਉੱਤੇ ਲਗਾਤਾਰ ਅੱਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਅਸੀਂ ਉਸ ਜਗ੍ਹਾ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਤਾਂ ਸਾਨੂੰ ਮਜਬੂਰਨ ਪਿੱਛੇ ਆਉਣਾ ਪੈਂਦਾ। ਤੁਸੀਂ ਦੇਖ ਸਕਦੇ ਬਿਲਕੁਲ।
ਇਹਨਾਂ ਨੇ ਸ਼ੁਰੂ ਕੀਤਾ ਸੀਗਾ 13 ਫਰਵਰੀ ਨੂੰ ਇਸੇ ਬਾਰਡਰ ਦੇ ਉੱਤੇ ਮੇਰੀ ਅੱਖ ਗਈ ਆ, ਅੱਖ ਦੇ ਵਿੱਚ ਗੋਲੀ ਦੇ ਛਰਰੇ ਵੱਜੇ। ਅੱਜ ਫਿਰ ਸ਼ਾਂਤਮਈ ਕਿਸਾਨ ਜਾ ਰਹੇ ਸੀ ਜੋ ਸਰਕਾਰ ਨੇ ਕਿਹਾ ਸੀਗਾ, ਤੇ ਤੁਸੀਂ ਵੇਖ ਸਕਦੇ ਵੀ ਕਿੱਦਾਂ ਅੰਧੇ ਧੁੰਦ ਫਾਇਰਿੰਗ ਫਿਰ ਤੋਂ ਜਿਹੜਾ ਇਹਨਾਂ ਨੇ ਸ਼ੁਰੂ ਕਰ ਦਿੱਤੀ ਆ।
ਬਿਲਕੁਲ ਆਪਣੇ ਬਿਲਕੁਲ ਇਸ ਵੇਲੇ ਫੇਰ ਆਪਣੇ ਬਿਲਕੁਲ ਆਪਣੇ
ਮਾੜੀਆਂ ਕਰਤੂਤਾਂ ਤੁਹਾਡੇ ਸਾਹਮਣੇ ਆ ਸਰਕਾਰ ਦੀਆਂ, ਵੀ ਬਿਲਕੁਲ ਸਰਕਾਰਾਂ ਨੂੰ ਦੇਣਾ ਕੱਖ ਨਹੀਂਗਾ। ਵੀ ਇਹ ਜਿਹੜਾ ਉਹ ਕਹਿੰਦੇ ਆ ਵੀ ਪੈਦਲ ਸਰਕਾਰ ਆ ਜਾਣ ਗੱਲਬਾਤ ਕਰਨ, ਅੱਜ ਤੇ ਪੈਦਲ ਹੀ ਜਾ ਰਹੇ ਸੀਗੇ। ਅੱਜ ਸਰਕਾਰ ਨੇ ਥੁੱਕ ਕੇ ਚੱਟ ਲਿਆ। ਅੱਜ ਤੁਹਾਡੇ ਸਾਹਮਣੇ ਆ, ਸਰਕਾਰ ਝੂਠੀ ਪੈ ਗਈ ਆ, ਸਰਕਾਰ ਨੇ ਥੁੱਕ ਕੇ ਚੱਟ ਲਿਆ, ਮੋਦੀ ਦੀ ਸਰਕਾਰ ਨੇ।
ਲਗਾਤਾਰ ਗੋਲੇ ਸੁੱਟੇ ਜਾ ਰਹੇ ਨੇ, ਨੌਜਵਾਨ ਅੱਗੇ ਹੋ ਕੇ ਜਿਹੜਾ ਆ ਉਹ ਗਿੱਲੀ ਬੋਰੀ ਦੇ ਨਾਲ ਉਸ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਵੇਲੇ ਅਸੀਂ ਜਿੱਥੋਂ ਖੜ ਕੇ ਤੁਹਾਡੇ ਲਈ ਇਹ ਤਸਵੀਰ ਜਿਹੜੀ ਆ ਉਹ ਕੱਢ ਰਹੇ ਹਾਂ, ਇਹ ਲਗਭਗ 200 ਤੋਂ 250 ਮੀਟਰ, ਇਸ ਤੋਂ ਜ਼ਿਆਦਾ ਵੀ ਜਿਹੜਾ ਆ ਪਿੱਛੇ ਹੋ ਸਕਦੀ ਆ, ਪਰ ਇੱਥੇ ਤੱਕ ਜਿਹੜੇ ਗੋਲੇ ਨੇ ਉਹ ਪ੍ਰਸ਼ਾਸਨ ਵੱਲੋਂ ਸੁੱਟੇ ਜਾ ਰਹੇ ਜਿਹੜੇ ਗੋਲੇ ਨੇ ਉਹ ਮਾਰ ਕਰ ਰਹੇ ਨੇ। ਸੋ ਕਿਸਾਨ ਜਿਹੜੇ ਨੇ ਉਹ ਫੱਟੜ ਹੋ ਰਹੇ ਨੇ, ਕਿਸਾਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਐਂਬੂਲੈਂਸ ਤੋਂ ਜਿਹੜਾ ਆ ਐਂਬੂਲੈਂਸਾਂ ਦੋ ਤੋਂ ਤਿੰਨ ਐਂਬੂਲੈਂਸਾਂ ਜਿਹੜੀਆਂ ਨੇ ਉਹ ਕਿਸਾਨਾਂ ਦਾ ਇੱਥੋਂ ਲੈ ਕੇ ਜਾ ਚੁੱਕੀਆਂ ਨੇ। ਹੁਣ ਵੀ ਜਿਹੜੀ ਆ ਇਸ ਵੇਲੇ ਇੱਕ ਹੋਰ ਐਂਬੂਲੈਂਸ ਜਿਹੜੀ ਉਹ ਆ ਰਹੀ ਆ। ਸੋ ਅੱਗੇ ਅੱਗੇ ਦਾ ਮਾਹੌਲ ਕੀ ਹੈ, ਇੱਕ ਵਾਰੀ ਫੇਰ ਜਿਹੜੀ ਕੋਸ਼ਿਸ਼ ਕਰਦੇ ਆ, ਕਿਉਂਕਿ ਗੋਲੇ ਜਿਹੜੇ ਨੇ, ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਲਗਾਤਾਰ ਵਰਾਏ ਜਾ ਰਹੇ ਨੇ। ਸੋ ਉਹ ਸਾਹਮਣੇ ਦੀਆਂ ਤਸਵੀਰਾਂ ਦੇ ਵਿੱਚ ਕਿਵੇਂ ਉਸ ਗੋਲੇ ਨੂੰ ਜਿਹੜਾ ਆ ਉਹ ਉਸ ਦੇ ਉੱਤੇ ਗਿੱਲੀ ਬੋਰੀ ਪਾ ਕੇ ਉਸ ਨੂੰ ਜਿਹੜਾ ਆ ਰੋਕਿਆ ਜਾਂਦਾ ਆ, ਜਾਂ ਕਹੀਏ ਕਿ ਉਸ ਦਾ ਅਸਰ ਕਿਸਾਨਾਂ ਤੇ ਨਾ ਪਵੇ, ਉਸ ਨੂੰ ਖਤਮ ਕੀਤਾ ਜਾਂਦਾ। ਪਰ ਉਸ ਤੋਂ ਅੱਗੇ ਬਿਲਕੁਲ ਜੋ ਰੋਕ ਹੈ ਉਸ ਦੀ ਜੜ ਦੇ ਵਿੱਚ ਫੇਰ ਅੱਥਰੂ ਗੈਸ ਦਾ ਜਿਹੜਾ ਅਸਰ ਹੈ ਉਹ ਤੁਹਾਨੂੰ ਵੇਖਣ ਨੂੰ ਮਿਲੂਗਾ, ਕਿਉਂਕਿ ਉੱਥੇ ਜਿਹੜੇ ਮਰਜੀਵੜੇ ਜੋ ਜਥੇ ਦੇ ਰੂਪ ਦੇ ਵਿੱਚ ਅੱਜ ਗਏ ਨੇ, 101 ਮਰਜੀਵੜਿਆਂ ਦਾ ਜੱਥਾ ਜਿਸ ਨੂੰ ਕਿਹਾ ਗਿਆ, ਉਹਨਾਂ ਦੇ ਉੱਤੇ ਜਿਹੜਾ ਆ ਨੇੜੇ ਜਿਹੜਾ ਆ ਉਹ ਬਾਰ-ਬਾਰ ਹਮਲਾ ਜਿਹੜਾ ਆ ਉਹ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਕੀਤਾ ਜਾ ਰਿਹਾ। ਸੋ ਇੱਥੇ ਜੋ ਪਾਣੀ ਜੋ ਸੜਕ ਤੇ ਖੜਾ, ਇਹ ਪਾਣੀ ਦੇ ਖੜਨ ਦਾ ਕਾਰਨ ਗਿੱਲੀ ਬੋਰੀ ਹੈ, ਜਿਹਦੇ ਨਾਲ ਕਿ ਇਸ ਅੱਥਰੂ ਗੈਸ ਦੇ ਗੋਲੇ ਨੂੰ ਕਿਹਾ ਜਾ ਸਕਦਾ ਹੈ ਕਿ ਇਸ ਦਾ ਅਸਰ ਖਤਮ ਕੀਤਾ ਜਾਂਦਾ। ਪਰ ਵੱਡੀ ਜਿਹੜੀ ਆ ਗੱਲ ਇਹ ਆ ਕਿ ਹੁਣ ਪ੍ਰਸ਼ਾਸਨ ਜਿਹੜਾ ਆ ਉਹ ਲਗਾਤਾਰ ਇਸ ਗੱਲ ਤੇ ਉਤਰ ਆਇਆ ਕਿ ਅਸੀਂ ਅੱਥਰੂ ਗੈਸ ਦੇ ਗੋਲੇ ਲਗਾਤਾਰ ਵਰਾਉਣੇ ਨੇ। ਉਹ ਉੱਥੇ ਛੱਤ ਦੇ ਉੱਤੋਂ ਖੜ ਕੇ ਜਿਹੜਾ ਆ ਉਹ ਟਾਰਗੇਟ ਕੀਤਾ ਜਾਂਦਾ, ਜਿੱਥੇ ਵੱਧ ਗਿਣਤੀ ਦੇ ਵਿੱਚ ਭੀੜ ਹੁੰਦੀ ਆ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਛੱਤ ਤੇ ਖੜ ਕੇ।
ਸੋ ਲਗਾਤਾਰ ਇੱਕ ਹੋਰ ਗੋਲਾ ਜਿਹੜਾ ਸੁੱਟਿਆ ਗਿਆ, ਤੁਸੀਂ ਦੇਖਿਓ ਧਿਆਨ ਨਾਲ, ਜਿੱਥੇ ਧੂੰਆਂ ਉੱਠੂਗਾ ਉੱਥੇ ਉਸ ਗੋਲੇ ਦੀ ਪਹੁੰਚ। ਆ ਦੇਖੋ, ਲਗਾਤਾਰ ਕਿਸਾਨ ਬੋਰੀਆਂ ਲੈ ਕੇ ਭੱਜੇ ਨੇ ਪਿੱਛੇ ਤਾਂ ਕਿ ਉਸ ਨੂੰ ਗਿੱਲਾ ਕਰਕੇ ਖਤਮ ਕਰ ਦਿੱਤਾ ਜਾਵੇ। ਸੋ ਇਹ ਹਾਲਾਤ ਨੇ ਇਸ ਵੇਲੇ ਪੰਜਾਬ ਹਰਿਆਣਾ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਸੋ ਇਹ ਤਸਵੀਰਾਂ ਜਿਹੜੀਆਂ ਨੇ ਇਹ ਕੋਈ ਬਹੁਤੀਆਂ ਸੁਖਾਵੀਆਂ ਨਹੀਂ, ਕਿਉਂਕਿ ਕਿਸਾਨਾਂ ਦਾ ਜੋ ਐਲਾਨ ਸੀ ਉਹ ਕਿਤੇ ਨਾ ਕਿਤੇ ਇਸ ਵਾਰ ਵੀ ਜਿਹੜਾ ਜਾਇਜ਼ ਲੱਗ ਰਿਹਾ ਸੀ ਕਿ ਉਹ ਚਾਹੁੰਦੇ ਸੀ ਕਿ ਅਸੀਂ ਪੈਦਲ ਜਿਹੜਾ ਆ ਉਹ ਇਸ ਬਾਰਡਰ ਨੂੰ ਪਾਰ ਕਰਨਾ, ਅਸੀਂ ਦਿੱਲੀ ਪਹੁੰਚਣਾ, ਪਰ ਪ੍ਰਸ਼ਾਸਨ ਬਿਲਕੁਲ ਇਸ ਸਥਿਤੀ, ਕਹਿ ਲਓ ਕਿ ਇਸ ਸਥਿਤੀ ਨੂੰ ਨਹੀਂ ਬਣਨ ਦੇਣਾ ਚਾਹੁੰਦਾ। ਉਹ ਚਾਹੁੰਦੇ ਹੀ ਨਹੀਂ ਕਿ ਪੰਜਾਬ ਤੋਂ ਨਿਕਲ ਕੇ ਕਿਸਾਨ ਜਿਹੜਾ ਉਹ ਹਰਿਆਣੇ ਦੇ ਵਿੱਚ ਦਖਲ ਦੇ ਸਕੇ। ਉੱਥੇ ਹੀ ਪਾਣੀ ਦੀ ਜੋ ਇਸ ਪਾਣੀ ਦਾ ਟੈਂਕਰ ਖੜਾ ਕੀਤਾ ਗਿਆ, ਉਸ ਦੇ ਕੋਲ ਵੀ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਨ੍ਹਾਂ ਦੇ ਅੱਖਾਂ ਦੇ ਉੱਤੇ, ਮੂੰਹ ਦੇ ਵਿੱਚ ਧੂਏ ਦਾ ਅਸਰ ਪੈਂਦਾ ਆ, ਉਹ ਪਾਣੀ ਦੀ ਮਦਦ ਦੇ ਨਾਲ ਕਿਤੇ ਨਾ ਕਿਤੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਇਹ ਗੈਸ ਬੜੀ ਖਤਰਨਾਕ ਹੈ। ਇਹ ਸਾਹ ਦੀ ਸਮੱਸਿਆ ਜੇ ਕਿਸੇ ਨੂੰ ਤਾਂ ਉਸ ਦੇ ਉੱਤੇ ਬਹੁਤ ਗੰਭੀਰ ਨਤੀਜੇ ਇਸ ਦੇ ਆ ਸਕਦੇ ਨੇ। ਅੱਖਾਂ ਦੇ ਉੱਤੇ ਵੀ ਜੇ ਆਪਾਂ ਕਹੀਏ। ਲਗਾਤਾਰ ਇੱਕ ਵਾਰੀ ਫੇਰ ਆਵਾਜ਼ ਆਉਂਦੀ ਆ, ਦੋ ਤੋਂ ਤਿੰਨ ਜਿਹੜੇ ਆ ਉਹ ਗੋਲੇ ਜਿਹੜੇ ਨੇ ਉਹ ਦਾਗੇ ਜਾ ਚੁੱਕੇ ਨੇ। ਕਿਹੜੇ ਪਾਸੇ ਨੂੰ ਦਾਗੇ ਨੇ? ਲਗਾਤਾਰ ਕਿਸਾਨਾਂ ਨੂੰ ਉੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਹੜੇ ਕਿਸਾਨ ਜੜ ਦੇ ਵਿੱਚ ਬੈਠੇ ਨੇ। ਇਹ ਬਾਲਟੀ ਦੇ ਨਾਲ ਤੁਸੀਂ ਦੇਖੋ ਕਿ ਸੇਵਾ ਨਿਭਾ ਰਹੇ ਨੇ ਕਿਸਾਨ, ਕਿਸਾਨ ਲੀਡਰ ਖੁਦ ਜਿਹੜੇ ਆ ਉਹ ਇਹ ਸੇਵਾ ਨਿਭਾ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਜਿਨ੍ਹਾਂ ਦੇ ਉੱਤੇ ਇਸ ਗੈਸ ਦਾ ਅਸਰ ਹੋਇਆ ਉਹਨਾਂ ਦੀ ਤਕਲੀਫ ਘੱਟ ਕੀਤੀ ਜਾ ਸਕੇ, ਕਿਉਂਕਿ ਪਹਿਲਾਂ ਵੀ ਕਿਹਾ ਕਿ ਬਹੁਤ ਖਤਰਨਾਕ ਗੈਸ ਜਿਹੜੀ ਇਸ ਅਥਰੂ ਗੈਸ ਦੇ ਗੋਲੇ ਚੋਂ ਨਿਕਲਦੀ ਆ। ਬਾਈ ਜੀ, ਕਿੰਨੇ ਕੁ ਹੁਣ ਤੁਹਾਨੂੰ ਕੀ ਲੱਗਦਾ, ਕਿੰਨੇ ਕੁ ਜਣਿਆਂ ਨੂੰ ਹੁਣ ਤੱਕ ਚੱਕ ਕੇ ਪਿੱਛੇ ਲਿਆ?
ਤਿੰਨ ਜਣੇ ਫੱਟੜ ਹੋ ਚੁੱਕੇ ਹੁਣ ਤੱਕ ਤੇ ਕਾਫੀ ਸੀਰੀਅਸ ਲੱਗੀ ਹੋਈ ਹੈ, ਕਈਆਂ ਦੇ ਅੱਖ ਦੇ ਕੋਲ ਵੀ ਲੱਗੀ ਤੇ। ਹਾਂਜੀ, ਹਾਂਜੀ।
ਇੱਕ ਹੋਰ ਇਸ ਵੇਲੇ ਇੱਕ ਹੋਰ ਜਿਹੜੇ ਆ ਕਿਸਾਨ ਨੂੰ ਚੱਕ ਕੇ ਲਿਆਇਆ ਜਾ ਰਿਹਾ। ਸੋ ਲਗਾਤਾਰ ਪ੍ਰਸ਼ਾਸਨ ਜਿਹੜਾ ਆ ਇੱਕ ਤੋਂ ਬਾਅਦ ਇੱਕ ਕਿਸਾਨਾਂ ਨੂੰ ਫੱਟੜ ਕਰਦਾ ਜਾ ਰਿਹਾ। ਸ਼ਾਂਤਮਈ ਬਿਨਾਂ ਕਿਸੇ ਕਹਿ ਲਓ ਕਿ ਮਸ਼ੀਨਰੀ ਤੋਂ ਕਿਸਾਨ ਅੱਗੇ ਵਧਣਾ ਚਾਹੁੰਦੇ ਸੀ, ਉਸ ਦੇ ਬਾਵਜੂਦ ਜਦੋਂ ਇਸ ਤਰੀਕੇ
ਦੇਖੋ, ਸਰਕਾਰ ਕਹਿੰਦੀ ਸੀਗੀ ਜ਼ਿਮੀਂਦਾਰ ਵੀ ਟਰੈਕਟਰ ਟਰਾਲੀ ਨਾ ਲੈ ਕੇ ਆਣਾ, ਪੈਦਲ ਆਣਾ, ਤੇ ਹੁਣ ਤਾਂ ਪੈਦਲ ਜਾ ਰਹੇ ਸੀਗੇ, ਤੁਹਾਡੇ ਸਾਹਮਣੇ ਦੇਖ ਲਓ, ਤਾਂ ਪੈਦਲ ਵੀ ਨਹੀਂ ਜਾਣ ਦੇ ਰਹੇ।
ਬਹੁਤ ਬਹੁਤ ਹੀ ਖਤਰਨਾਕ ਇਸ ਵੇਲੇ ਜਿਹੜਾ ਧਮਾਕਾ ਹੋਇਆ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਖਤਰਨਾਕ ਧਮਾਕਾ ਹੋਇਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਨਾਲੋਂ ਵੱਧ ਖਤਰਨਾਕ ਧਮਾਕਾ ਇਸ ਵੇਲੇ ਹੋਇਆ ਹੈ। ਹੋ ਸਕਦਾ ਕਿ ਇਹਦੀ ਗਿਣਤੀ ਦੇ ਵਿੱਚ ਹੁਣ ਵਾਧਾ ਕੀਤਾ ਜਾਵੇ। ਹੁਣ ਸ਼ਾਇਦ ਜੋ ਪ੍ਰਸ਼ਾਸਨ ਹੈ ਉਹ ਇੱਕ ਤੋਂ ਬਾਅਦ ਇੱਕ ਲਗਾਤਾਰ ਜੋ ਧਮਾਕੇ ਆ ਜਾਂ ਕਹੀਏ ਕਿ ਅਥਰੂ ਗੈਸ ਦੇ ਗੋਲੇ ਆ, ਉਹਨਾਂ ਨੂੰ ਵਰਾਉਂਦਾ ਰਹੇ। ਅਸੀਂ ਉਸ ਐਂਬੂਲੈਂਸ ਦੇ ਅੱਗੇ ਖੜੇ ਆ ਜਿਸ ਐਂਬੂਲੈਂਸ ਦੇ ਵਿੱਚ ਫੱਟੜ ਹੋਏ ਕਿਸਾਨ ਨੂੰ ਲੈ ਕੇ ਜਾਇਆ ਜਾ ਰਿਹਾ। ਐਂਬੂਲੈਂਸ ਦੇ ਵਿੱਚ ਉਸ ਕਿਸਾਨ ਨੂੰ ਲੈ ਕੇ ਜਾਇਆ ਜਾ ਰਿਹਾ। ਅਸੀਂ ਉਸ ਐਂਬੂਲੈਂਸ ਦੇ ਕੋਲ ਇਸ ਵੇਲੇ ਮੌਜੂਦ ਹਾਂ ਤੇ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਤਸਵੀਰਾਂ ਦਿਖਾਉਣ ਦੀ, ਜਿੱਥੋਂ ਇਹ ਪਤਾ ਲੱਗਦਾ ਕਿ ਕਿਸਾਨ ਜਿਹੜੇ ਨੇ ਉਹਨਾਂ ਦੇ ਉੱਤੇ ਜਿਹੜਾ ਆ ਉਹ ਕਿੰਨੇ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਜ਼ੁਲਮ ਜਿਹੜਾ ਹੈ, ਜ਼ੁਲਮ ਸ਼ਬਦ ਇਸ ਕਰਕੇ ਵਰਤ ਰਹੇ ਹਾਂ ਕਿਉਂਕਿ ਕਿਸਾਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਕੋਈ ਅਜਿਹਾ ਕਦਮ ਜਿਹੜਾ ਉਹ ਨਹੀਂ ਚੁੱਕਿਆ ਗਿਆ।
ਸਿੰਘ ਸਾਹਿਬ ਸਾਡੇ ਨਾਲ ਨੇ। ਤੁਹਾਡੇ ਤੇ ਵੀ ਗੋਲਾ ਸੁੱਟਿਆ ਗਿਆ?
ਹਾਂਜੀ, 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 ਹਾਂਜੀ। ਇਹ ਗੋਲੇ ਸੁੱਟ ਰਹੇ ਆ ਜੀ, ਬਹੁਤ ਵਿੱਚ ਗੋਲੀਆਂ ਵੀ ਚਲਾ ਰਹੇ ਆ। ਹਾਂਜੀ, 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 ਹਾਂਜੀ।
ਤੁਹਾਡੇ ਸਾਥੀ ਫੱਟੜ ਹੋਏ ਨੇ?
ਹਾਂਜੀ, ਹਾਂਜੀ, ਹਾਂਜੀ। ਫੂਲ ਸਾਹਿਬ ਸਾਡੇ ਉਹ ਵੀ ਹੋਏ, ਉਹ ਤੋਂ ਪਹਿਲਾਂ ਹਰਪ੍ਰੀਤ ਜੀ ਹੋਇਆ, ਉਸ ਤੋਂ ਬਾਅਦ ਇੱਕ ਜਿਹੜੇ ਸਾਡੇ ਕਿਸਾਨ ਸੀਗੇ, ਉਹਨਾਂ ਦੇ ਗੋਲੀ ਲੱਗੀ ਆ ਸਿਰ ਦੇ ਵਿੱਚ ਇੱਥੇ। ਹਾਂਜੀ, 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 ਹਾਂਜੀ।
ਨਹੀਂ, ਇਹ ਹੁਣ ਪ੍ਰਸ਼ਾਸਨ ਕੀ ਕਹੂਗਾ, ਕਿਉਂਕਿ ਤੁਹਾਡੇ ਕੋਲ ਤਾਂ ਨਾ ਟਰੈਕਟਰ ਸੀ ਨਾ ਕੁਝ ਹੋਰ ਸੀ।
ਬਸ ਇਹਨਾਂ ਨੇ ਜਾਣ ਨਹੀਂ ਦੇਣਾ ਜੀ ਇਹ।
ਸਾਈਡ ਤੇ ਹੋ ਜਾਓ। ਐਂਬੂਲੈਂਸ ਜਿਹੜੀ ਆ ਉਹ ਲੰਘ ਰਹੀ ਆ, ਇੱਕ ਹੋਰ ਫੱਟੜ ਹੋਏ ਕਿਸਾਨ ਨੂੰ ਲੈ ਕੇ।
ਹੋ ਰਿਹਾ ਬਸ।